Welcome to JT Education. ਅੱਜ ਆਪਾਂ ਅਖਾਣਾਂ ਦਾ ਭਾਗ ਨੰਬਰ 4 ਕਰਾਂਗੇ। ਇਹ ਸਾਰੀਆਂ ਅਖਾਣਾਂ ਈੜੀ ਦੇ ਨਾਲ ਸ਼ੁਰੂ ਹੋਣ ਵਾਲੀਆਂ ਨੇ। ਸੋ ਪਹਿਲਾ ਦੇਖਦੇ ਹਾਂ। ਪਹਿਲੀ ਅਖਾਣ ਹੈ, ਇਸ ਹੱਥ ਦੇ ਉਸ ਹੱਥ ਲੈ। ਇਹਦਾ ਮਤਲਬ ਹੁੰਦਾ ਕਿ ਜਿਹੋ ਜਿਹਾ ਤੁਸੀਂ ਕਿਸੇ ਨਾਲ ਵਰਤਾਰਾ ਕਰਦੇ ਹੋ, ਤੁਹਾਡੇ ਨਾਲ ਵੀ ਉਹ ਉਹੋ ਜਿਹਾ ਹੀ ਕਰਦਾ। ਮਤਲਬ ਟਿਟ ਫॉर ਟੈਟ, ਜਿਵੇਂ ਆਪਾਂ ਇੰਗਲਿਸ਼ ਯੂਜ਼ ਕਰਦੇ ਹਾਂ ਕਿ ਜੋ ਜਿੱਦਾਂ ਦਾ ਕਿਸੇ ਦੇ ਕਰੋਗੇ, ਜੈਸ ਨੂੰ ਤੈਸਾ। ਅਗਲਾ ਹੈਗਾ ਜੀ, ਇਸ਼ਕ ਤੰਦੂਰ ਹੱਡਾਂ ਦਾ ਬਾਲਣ। ਇਹਦਾ ਕੀ ਆਨਸਰ ਹੈ ਜੀ? ਇਹਦਾ ਆਨਸਰ ਹੈ ਵੀ ਮਤਲਬ ਇਸ਼ਕ ਵਿੱਚ ਆਦਮੀ ਤਬਾਹ ਹੋ ਜਾਂਦਾ ਹੈ। Option B is the right answer. Next ਹੈ ਆਪਣੇ ਕੋਲ, ਇਸ਼ਕ ਪਰਹੇਜ਼ ਮੁਹੰਮਦ ਬਖਸ਼ਾ ਕਦੇ ਨਾ ਰਲ ਬਹਿੰਦੇ। ਇਹਦਾ ਹੁੰਦਾ ਮਤਲਬ ਕਿ ਪਿਆਰ ਵਿੱਚ ਸੰਗ ਸੰਕੋਚ ਨਹੀਂ ਹੁੰਦਾ, ਪਰਹੇਜ਼ ਨਹੀਂ ਹੁੰਦਾ। ਤਾਂ ਇਹ ਕਹਿੰਦੇ ਨੇ ਪਿਆਰ ਵਿੱਚ ਸੰਗ ਸੰਕੋਚ ਦਾ ਕੋਈ ਸਥਾਨ ਨਹੀਂ ਹੁੰਦਾ। Option A is the right answer. ਅਗਲੀ ਹੈਗੀ ਆ ਜੀ, ਇਸ ਹਮਾਮ ਵਿੱਚ ਸਾਰੇ ਨੰਗੇ ਹਨ। ਇਹਦਾ ਅਰਥ ਹੁੰਦਾ ਜੀ ਸੰਸਥਾ ਜਾਂ ਸਮਾਜ ਦੇ ਸਾਰੇ ਲੋਕ ਭੈੜੇ ਹਨ, ਮਤਲਬ ਸਾਰੇ ਹੀ ਲੋਕ ਭੈੜੇ ਨੇ, ਹਰੇਕ ਦੇ ਵਿੱਚ ਕੋਈ ਨਾ ਕੋਈ ਕਮੀਆਂ ਨੇ। ਅਗਲਾ ਹੈਗਾ ਜੀ, ਇਹ ਜੱਗ ਮਿੱਠਾ ਅਗਲਾ ਕਿਨ ਡਿੱਠਾ। ਇਹ ਹੁੰਦਾ ਕਿ ਇਹ ਵੀ ਇਸ ਦੁਨੀਆ ਦੇ ਜਹਾਨ ਦੀਆਂ ਗੱਲਾਂ ਦੀ ਬਾਰੇ ਦੱਸਿਆ ਜਾਂਦਾ ਕਿ ਆਪਾਂ ਫਿਊਚਰ ਬਾਰੇ ਨਾ, ਮਤਲਬ ਆਉਣ ਵਾਲੇ ਜਹਾਨ ਬਾਰੇ ਨਾ ਸੋਚੋ। ਇਹ ਕਹਿੰਦੇ ਨੇ ਜੱਗ ਵਿੱਚ ਚੰਗਾ ਖਾ ਪੀ ਲਓ, ਅਗਲਾ ਜਹਾਨ ਕਿਸ ਨੇ ਨਹੀਂ ਵੇਖਿਆ। ਅਗਲਾ ਹੈਗਾ ਜੀ, ਇਹਨਾਂ ਤਿਲਾਂ ਵਿੱਚ ਤੇਲ ਨਹੀਂ। ਇਹਦਾ ਮਤਲਬ ਹੁੰਦਾ ਇਸ ਬੰਦੇ ਤੋਂ ਜਾਂ ਥਾਂ ਤੋਂ ਆਸ ਪੂਰੀ ਨਹੀਂ ਹੋਣੀ। Option B. ਅਗਲਾ ਹੈ ਜੀ, ਇੱਕ ਅਨਾਰ ਤੇ 100 ਬਿਮਾਰ। ਇਹਦਾ ਕੀ ਅਰਥ ਹੈ? ਇਹਦਾ ਅਰਥ ਹੈ ਜੀ ਕਿ ਜਦੋਂ ਲੋੜਵੰਦ ਜ਼ਿਆਦਾ ਹੋਣ ਪਰ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੀ ਗਿਣਤੀ ਬੜੀ ਘੱਟ ਹੋਵੇ, ਚੀਜ਼ ਥੋੜ੍ਹੀ ਹੋਵੇ ਤੇ ਲੋੜਵੰਦ ਵਧੇਰੇ ਹੋਣ। ਨੈਕਸਟ ਹੈਗਾ ਜੀ, ਇੱਕ ਸੱਪ ਦੂਜਾ ਉੱਡਣਾ। ਇਸ ਕਹਾਵਤ ਨੂੰ ਆਪਾਂ ਕਿੱਥੇ ਯੂਜ਼ ਕਰਦੇ ਹਾਂ? ਇਹਦਾ ਮਤਲਬ ਹੁੰਦਾ ਇੱਕ ਬੰਦੇ ਵਿੱਚ ਇੱਕ ਤੋਂ ਵੱਧ ਭੈੜੇ ਗੁਣ ਹੋਣੇ। ਅਗਲਾ ਹੈਗਾ ਜੀ, ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ। ਇਸ ਦਾ ਸਹੀ ਮਤਲਬ ਕੀ ਹੈ? ਇਹਦਾ ਸਹੀ ਮਤਲਬ ਹੈ ਵੀ ਲੜਾਈ ਦੇ ਵਿੱਚ ਦੋਵੇਂ ਧਿਰਾਂ ਦਾ ਕਸੂਰ ਹੁੰਦਾ ਹੈ। ਜਿਵੇਂ ਆਪਾਂ ਕਹਿੰਦੇ ਕਿ ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ, ਵੀ ਇੱਕ ਪਰਸਨ ਦੇ ਕਰਕੇ ਲੜਾਈ ਨਹੀਂ ਹੋ ਸਕਦੀ, ਦੋਨਾਂ ਧਿਰਾਂ ਦੇ ਕਰਕੇ ਹੀ ਲੜਾਈ ਹੋਏਗੀ। ਅਗਲੀ ਕਹਾਵਤ ਹੈ ਜੀ, ਇੱਕ ਹੋਵੇ ਕਮਲਾ ਤਾਂ ਸਮਝਾਵੇ, ਵਿਹੜਾ ਹੋਵੇ ਕਮਲਾ ਤਾਂ ਸਮਝਾਏ ਕਿਹੜਾ। ਇੱਕ ਹੋਵੇ ਕਮਲਾ ਤਾਂ ਸਮਝਾਏ ਵਿਹੜਾ, ਵਿਹੜਾ ਹੋਵੇ ਕਮਲਾ ਤਾਂ ਸਮਝਾਏ ਕਿਹੜਾ। ਇਹਦਾ ਮਤਲਬ ਹੁੰਦਾ ਜੀ ਜੇਕਰ ਸਾਰੇ ਮਾੜੇ ਹੋਣ ਤਾਂ ਕੋਈ ਸਿੱਧੇ ਰਾਹ ਨਹੀਂ ਪਾ ਸਕਦਾ। ਅਗਲੀ ਕਹਾਵਤ ਹੈ ਜੀ, ਇੱਕ ਕਮਲੀ ਦੂਜੀ ਪੈ ਗਈ ਸਿਵਿਆਂ ਦੇ ਰਾਹ। ਇੱਕ ਕਮਲੀ ਦੂਜੀ ਪੈ ਗਈ ਸਿਵਿਆਂ ਦੇ ਰਾਹ। ਇਹਦਾ ਮਤਲਬ ਤਾਂ ਜਦੋਂ ਕੋਈ ਇੱਕ ਕੰਮ ਕਰਨ ਦੇ ਯੋਗ ਨਾ ਹੋਵੇ ਪਰ ਉਸ ਤੋਂ ਵੀ ਮੁਸ਼ਕਲ ਕੰਮ ਕਰਨਾ ਪੈ ਜਾਵੇ, ਮਤਲਬ ਇੱਕ ਕੰਮ ਕਰਨ ਦੇ ਯੋਗ ਨਹੀਂ ਪਰ ਉਸ ਤੋਂ ਵੀ ਔਖਾ ਕੰਮ ਕਰਨਾ ਉਹਨੂੰ ਪੈ ਗਿਆ, ਤਾਂ ਉਸ ਕੇਸ 'ਚ ਆਪਾਂ ਯੂਜ਼ ਕਰਦੇ ਹਾਂ ਇਹ। ਅਗਲਾ ਹੈਗਾ ਜੀ, ਇੱਕ ਕਰੇਲਾ ਦੂਜਾ ਨਿੰਮ ਚੜ੍ਹਿਆ। ਇਹਦਾ ਵੀ ਸੇਮ ਜਿਵੇਂ ਆਪਾਂ ਪਹਿਲਾਂ ਦੇਖਿਆ ਸੀਗਾ ਕਿ ਜਦੋਂ ਇੱਕ ਬੰਦਾ ਬੁਰਾ ਹੋਵੇ ਪਰ ਕਿਸੇ ਹੋਰ ਕਾਰਨ ਹੋਰ ਬੁਰਾ ਹੋ ਜਾਵੇ ਤਾਂ ਉੱਥੇ ਕਿਹਾ ਜਾਂਦਾ ਇਹ। ਅਗਲਾ ਹੈਗਾ ਜੀ, ਇੱਕ ਚੁੱਪ ਸੌ ਸੁੱਖ। ਇਹ ਜਿਹੜੀ ਅਖਾਣ ਹੈ ਚੁੱਪ ਦੀ ਮਹੱਤਤਾ ਨੂੰ ਦੱਸਦੀ ਹੈ ਕਿ ਚੁੱਪ ਰਹਿਣਾ ਕਈ ਮੌਕਿਆਂ ਤੇ ਲਾਭਦਾਇਕ ਹੁੰਦਾ ਹੈ।
ਅਗਲਾ ਹੈਗਾ ਜੀ, ਇੱਕ ਨੂੰ ਕੀ ਰੋਨੀ ਏ, ਇੱਥੇ ਊਤ ਗਿਆ ਈ ਆਵਾ। ਇਹਦਾ ਮਤਲਬ ਹੈ ਕਿ ਜਦੋਂ ਕੋਈ ਇੱਕ ਸ਼ੈ ਦੇ ਖਰਾਬ ਹੋਣ ਤੇ ਅਫਸੋਸ ਕਰੇ ਪਰ ਹੋਰ ਕੋਈ ਸ਼ੈਆਂ ਵੀ ਖਰਾਬ ਹੋਣ, ਮਤਲਬ ਇੱਕ ਇੱਕ ਦੀ ਗੱਲ ਕੀਤੀ ਜਾਵੇ ਤਾਂ ਬਾਕੀਆਂ ਨੂੰ ਮਤਲਬ ਕਿਹਾ ਜਾਵੇ ਕਿ ਇੱਕ ਨੂੰ ਕੀ ਰੋਂਦੇ ਹੋ ਜਦੋਂ ਬਾਕੀ ਸਾਰਾ ਕੁਝ ਖਰਾਬ ਹੋ ਗਿਆ, ਇੱਕ ਦੀ ਪਰਵਾਹ ਕੀ ਕਰਦੇ ਹੋ, ਬਾਕੀ ਸਾਰੀਆਂ ਚੀਜ਼ਾਂ ਵੀ ਖਰਾਬ ਹੋ ਚੁੱਕੀਆਂ ਨੇ, ਉੱਥੇ ਇਹ ਦਰਸਾਇਆ ਜਾਂਦਾ ਜਾਂ ਯੂਜ਼ ਕੀਤਾ ਜਾਂਦਾ। ਅਗਲਾ ਹੈਗਾ ਜੀ, ਇੱਕ ਦਰ ਬੰਦ 100 ਦਰ ਖੁੱਲ੍ਹੇ। ਮਤਲਬ ਇਹ ਕਹਿੰਦੇ ਨੇ ਕਿ ਰੁਜ਼ਗਾਰ ਦੇ ਹਜ਼ਾਰਾਂ ਸਾਧਨ ਹਨ, ਘਬਰਾਉਣਾ ਨਹੀਂ ਚਾਹੀਦਾ, ਉੱਥੇ ਇਹ ਯੂਜ਼ ਕੀਤਾ ਜਾਂਦਾ ਫਰੀਜ਼। ਅਗਲਾ ਹੈਗਾ ਜੀ ਕਹਾਵਤ, ਇੱਕ ਨਿੰਬੂ ਪਿੰਡ ਭੁੱਖਿਆਂ ਦਾ। ਉਹੀ ਸੇਮ ਕਿ ਇੱਕ ਅਨਾਰ 100 ਬਿਮਾਰ, ਚੀਜ਼ ਥੋੜ੍ਹੀ ਤੇ ਲੋੜਵੰਦ ਬਹੁਤੇ ਜਾਂ ਵਧੇਰੇ ਹੋਣੇ। ਕਹਾਵਤ ਹੈ ਜੀ, ਇੱਕ ਨੂੰ ਪਾਣੀ ਇੱਕ ਨੂੰ ਪਿੱਛ। ਇਹ ਕਾਈਂਡ ਆਫ ਕਿਹਾ ਜਾਂਦਾ ਕਿ ਜਦੋਂ ਕੋਈ ਕਾਣੀ ਵੰਡ ਕੀਤੀ ਜਾਂਦੀ ਹੈ ਜਾਂ ਵਿਤਕਰਾ ਕੀਤਾ ਜਾਂਦਾ, ਜਦੋਂ ਕੋਈ ਵਸਤੂ ਵੰਡਣ ਜਾਂ ਵਿਹਾਰ ਕਰਨ ਵੇਲੇ ਵਿਤਕਰਾ ਕਰੇ। ਅਗਲਾ ਹੈਗਾ ਜੀ, ਇੱਕ ਪਰਹੇਜ਼ ਤੇ 100 ਹਕੀਮ। ਕਹਿੰਦੇ ਇਹਦੇ ਵਿੱਚ ਇਹ ਜਿਹੜੀ ਅਖਾਣ ਆ ਇਹ ਦੱਸਦੀ ਆ ਕਿ ਜਿਹੜਾ ਪਰਹੇਜ਼ ਹੁੰਦੀ ਆ ਉਹ 100 ਹਕੀਮਾਂ ਦੇ ਬਰਾਬਰ ਹੁੰਦੀ ਆ, ਕਿ ਜੇ ਤੁਸੀਂ ਪਰਹੇਜ਼ ਕਰ ਲੈਂਦੇ ਹੋ ਤਾਂ ਉਹ ਇਲਾਜ ਦੇ ਨਾਲੋਂ ਚੰਗਾ ਹੁੰਦਾ। ਜਿਹੜਾ ਬੰਦਾ ਪਰਹੇਜ਼ ਕਰਦਾ ਉਹ ਹਕੀਮ, ਉਸ ਨੂੰ ਹਕੀਮਾਂ ਦੀ ਲੋੜ ਨਹੀਂ ਪੈਂਦੀ। ਅਗਲਾ ਹੈਗਾ ਜੀ, ਇੱਕ ਪੰਥ ਦੋ ਕਾਜ। ਇਹਦਾ ਮਤਲਬ ਹੁੰਦਾ ਕਿ ਇੱਕ ਕੰਮ ਨਾਲ ਦੋ ਕੰਮ ਬਿਨਾਂ ਖਰਚੇ ਪੂਰੇ ਜਾਣੇ। ਜਿਵੇਂ ਆਪਾਂ ਕਹਿੰਦੇ ਹਾਂ ਕਿ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਲਗਾਉਣੇ, ਸੇਮ। ਅਗਲਾ ਹੈਗਾ ਜੀ, ਇੱਕ ਬੇਲੇ ਵਿੱਚ ਦੋ ਸ਼ੇਰ, ਇੱਕ ਬੇਲੇ ਵਿੱਚ, ਬੇਲਾ ਹੁੰਦਾ ਜੰਗਲ ਵੇਲਾ ਟਾਈਪ, ਇੱਕ ਬੇਲੇ ਵਿੱਚ ਦੋ ਸ਼ੇਰ ਨਹੀਂ ਰਹਿ ਸਕਦੇ। ਤਾਂ ਇਹਦਾ ਹੋਊਗਾ ਜੀ, ਦੋ ਤਕੜੇ ਬੰਦੇ ਇੱਕ ਥਾਂ ਰਲ ਮਿਲ ਕੇ ਨਹੀਂ ਰਹਿ ਸਕਦੇ, ਜਿਵੇਂ ਇੱਕ ਮਿਆਨ ਦੋ ਤਲਵਾਰਾਂ ਆਪਾਂ ਕਹਿ ਦਿੰਦੇ ਹਾਂ। ਅਗਲਾ ਹੈਗਾ, ਇੱਕ ਬੋਟੀ ਤੇ 100 ਕੁੱਤਾ। ਉਹੀ ਸੇਮ ਪਹਿਲਾਂ ਵਾਲਾ ਹੀ ਹੈ ਕਿ ਥੋੜ੍ਹੀ ਚੀਜ਼ ਹੋਵੇ ਤੇ ਲੋੜਵੰਦ ਬਥੇਰੇ ਹੋਣ। ਅਗਲੀ ਕਹਾਵਤ ਹੈ ਜੀ, ਇੱਕ ਮੱਛੀ ਸਾਰਾ ਜਲ ਗੰਦਾ ਕਰਦੀ ਹੈ। ਇਹ ਕੀ ਹੈ ਜੀ? ਇੱਕ ਭੈੜਾ ਆਦਮੀ ਸਾਰੇ ਸੰਗੀਆਂ ਦਾ ਇਤਬਾਰ ਗਵਾ ਦਿੰਦਾ ਹੈ। ਅਗਲਾ ਹੈ, ਇੱਕ ਮਿਆਨ ਦੋ ਤਲਵਾਰਾਂ। ਆਪਾਂ ਪੜ੍ਹ ਚੁੱਕੇ ਹਾਂ ਨਾ, ਇੱਕ ਮਿਆਨ ਦੋ ਤਲਵਾਰਾਂ ਦਾ ਮਤਲਬ ਹੁੰਦਾ ਕਿ ਜਦੋਂ ਦੋ ਤਕੜੇ ਬੰਦੇ ਰਲ ਕੇ, ਮਤਲਬ ਦੋ ਤਕੜੇ ਬੰਦੇ ਆ ਇੱਕ ਥਾਂ ਰਲ ਕੇ ਜਾਂ ਮਿਲ ਕੇ ਨਹੀਂ ਰਹਿ ਸਕਦੇ। ਇੱਕ ਆਂਡਾ ਉਹ ਵੀ ਗੰਦਾ। ਇਹਦਾ ਮਤਲਬ ਹੁੰਦਾ ਕਿ ਜਦੋਂ ਇੱਕ ਸਹਾਰਾ ਹੋਵੇ, ਸਿਰਫ ਇੱਕੋ ਇੱਕ ਸਹਾਰਾ ਤੇ ਉਹ ਵੀ ਭੈੜਾ ਨਿਕਲ ਜਾਵੇ, ਉਹਦੇ ਲਈ ਯੂਜ਼ ਕੀਤਾ ਜਾਂਦਾ। ਅਗਲਾ ਹੈਗਾ ਜੀ, ਇੱਟ ਚੁੱਕਦੇ ਨੂੰ ਪੱਥਰ ਤਿਆਰ। ਇਹਦਾ ਮਤਲਬ ਇਹ ਹੈ ਕਿ ਜਿਹੋ ਜਿਹਾ ਕਿਸੇ ਨਾਲ ਤੁਸੀਂ ਵਰਤੋਗੇ ਅਗਲਾ ਅੱਗੋਂ ਉਹੋ ਜਿਹਾ ਹੀ ਵਿਹਾਰ ਕਰੇਗਾ। ਅਗਲਾ ਹੈਗਾ ਜੀ, ਇੱਟ ਦਾ ਜਵਾਬ ਪੱਥਰ ਨਾਲ। ਇਹਦਾ ਸਹੀ ਅਰਥ ਹੈ ਜਿਹੋ ਜਿਹਾ ਵਰਤਾਓ ਕਰੋਗੇ ਤਿਹੋ ਅੱਗੋਂ ਕੋਈ ਵਰਤੇਗਾ। ਅਗਲਾ ਹੈਗਾ, ਇੱਟ ਦੀ ਦੇਣੀ ਪੱਥਰ ਦੀ ਲੈਣੀ। ਇਹਦਾ ਮਤਲਬ ਵੀ ਉਹੀ ਹੈ ਜੀ, ਜਿਹੋ ਜਿਹਾ ਵਰਤੋਗੇ ਤਿਹਾ ਅੱਗੋਂ ਕੋਈ ਵਰਤੇਗਾ। ਅਗਲਾ ਹੈਗਾ ਜੀ, ਇੱਲ ਚੁਰਾਟੀ ਧਾੜੀ ਜਠੇਰਿਆਂ ਦੀ ਚਾੜੀ। ਜਦੋਂ ਕੋਈ ਚੀਜ਼ ਖਰਾਬ ਹੋਣ ਤੇ ਕਿਸੇ ਹੋਰ ਤੇ ਦੋਸ਼ ਲਗਾਇਆ ਜਾਵੇ, ਅਹਿਸਾਨ ਜਾਂ ਦੋਸ਼ ਲਗਾਇਆ ਜਾਵੇ, ਦੋਸ਼ ਜ਼ਿਆਦਾ ਸਹੀ ਵਾ, ਦੋਸ਼ ਜਤਾਇਆ ਜਾਵੇ, ਉਹਦੇ ਲਈ ਯੂਜ਼ ਕੀਤਾ ਜਾਂਦਾ।
ਅਗਲੀ ਕੀ ਆ? ਇੱਲ ਦਾ ਨਣਦੋਈਆ ਕਾਂ। ਇਹਦਾ ਮਤਲਬ ਕੀ ਹੁੰਦਾ ਜੀ? ਦੇਖੋ, ਇੱਲ ਤੇ ਕਾਂ ਤੋਂ ਇਹਦਾ ਮਤਲਬ ਕਿ ਦੋਨੇ ਮਾੜੇ ਮੋਟਿਆਂ ਦੇ ਸਾਕ ਸੰਬੰਧੀ ਮਾੜੇ ਮੋਟੇ ਹੁੰਦੇ ਹਨ। ਮਤਲਬ ਮਾੜਿਆਂ ਦਾ ਕਹਿਣ ਦਾ ਭਾਵ ਕਿ ਜਿਸ ਤਰ੍ਹਾਂ ਦੇ ਲੋਕ ਨੇ, ਉਸ ਤਰ੍ਹਾਂ ਦੀ ਉਹਨਾਂ ਦੇ ਰਿਲੇਟਿਵ ਹੁੰਦੇ ਆ। ਅਗਲਾ ਹੈਗਾ ਜੀ, ਇੱਲ ਮੁੰਡਾ ਲੈ ਗਈ ਜਠੇਰਿਆਂ ਦਾ ਨਾਂ। ਇਹਦਾ ਕੀ ਸਹੀ ਅਰਥ ਹੈ? ਇਹਦਾ ਅਰਥ ਹੈ ਜੀ, ਜਦੋਂ ਨੁਕਸਾਨ ਹੋਣ ਤੇ ਅਹਿਸਾਨ ਦੋਸ਼, ਜਦੋਂ ਨੁਕਸਾਨ ਜਿਹੜਾ ਹੋਣ ਤੇ ਦੋਸ਼ ਕਿਸੇ ਹੋਰ ਦੇ ਸਿਰ ਮੜ੍ਹਿਆ ਜਾਵੇ, ਨੁਕਸਾਨ ਦਾ ਕਾਰਨ ਕੋਈ ਹੋਰ ਹੋਵੇ, ਉੱਥੇ ਇਹ ਸ਼ਬਦ ਵਰਤਿਆ ਜਾਂਦਾ। ਅਗਲਾ ਹੈਗਾ ਜੀ, ਇੱਲਾਂ ਦੇ ਆਲ੍ਹਣਿਓਂ ਮਾਸ ਦੀਆਂ ਮੁਰਾਦਾਂ। ਜਿਵੇਂ ਆਪਾਂ ਕਹਿੰਦੇ ਵੀ ਝੋਟਿਆਂ ਦੇ ਘਰੋਂ ਲੱਸੀਆਂ ਭਾਲਣੀਆਂ, ਹਨਾ? ਜਿਹੜਾ ਆਪ ਨਹੀਂ ਰੱਜੇ, ਉਸ ਤੋਂ ਆਸ ਪੂਰੀ ਨਹੀਂ ਹੋ ਸਕਦੀ। ਕਹਾਵਤ ਹੈ ਜੀ ਅਗਲੀ, ਈਸਬਗੋਲ ਕੁਝ ਨਾ ਫੋਲ। ਇਹਦਾ ਕੀ ਸਹੀ ਅਰਥ ਆ? ਜਦੋਂ ਕਿਸੇ ਚੀਜ਼ ਦੀ ਜ਼ਿਆਦਾ ਫੋਲਾ ਫਾਲੀ ਕਰਨ ਲੱਗਦੇ ਆ ਤਾਂ ਨੁਕਸ ਨਿਕਲਦੇ ਨੇ, ਉੱਥੇ ਸ਼ਬਦ ਜਿਹੜਾ ਹੈਗਾ ਯੂਜ਼ ਕੀਤਾ ਜਾਂਦਾ। ਅਗਲਾ ਹੈਗਾ ਜੀ ਕਹਾਵਤ, ਈਦੋਂ ਬਾਅਦ ਤੰਬਾ ਫੂਕਣਾ ਈ। ਵੀ ਈਦੋਂ ਤੋਂ ਬਾਅਦ ਤੰਬਾ ਮਤਲਬ ਪਜਾਮਾ ਜਿਹੜਾ ਵਗੈਰਾ ਪਹਿਨਣ ਵਾਲਾ ਹੁੰਦਾ, ਉਹਨੂੰ ਕਿਹਾ ਜਾਂਦਾ। ਤਾਂ ਇਹਦਾ ਹੁੰਦਾ ਕਿ ਲੋੜ ਦਾ ਸਮਾਂ ਲੰਘਣ ਤੋਂ ਮਗਰੋਂ ਕਿਸੇ ਚੀਜ਼ ਜਾਂ ਸ਼ੈ ਦੇ ਮਿਲਣ ਦਾ ਕੋਈ ਫਾਇਦਾ ਨਹੀਂ ਹੁੰਦਾ। Option D is the right answer. Thank you for watching the video. Kindly like it.